ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 403। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਘਰ 11ਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਅਨਿਕ ਜੋਨ ਭਰਮਿਓ ਭਰਮ ਭੀਤਰ, ਸੁਖ ਨਾਹੀ ਪਰਵੇਸਾ ਰੇ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ, 11ਵੇਂ ਘਰ ਵਿੱਚ ਆਸਾ ਰਾਗ ਦਾ ਇਹ ਸ਼ਬਦ 403 ਅੰਗ ਤੇ ਸੁਭਾਈਮਾਨ ਹੈ। ਪੰਚਮ ਪਾਤਸ਼ਾਹ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਹੈ ਕਿ ਪ੍ਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਅਨਕ ਜੋਨ ਭਰਮਿਓ ਭਰਮ ਭੀਤਰ, ਸੁਖ ਨਾਹੀ ਪਰਵੇਸਾ ਰੇ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਧਰਮ ਦੇ ਖੇਤਰ ਵਿੱਚ ਅਸੀਂ ਵੇਖਦੇ ਹਾਂ ਲੋਕ ਵੱਖਰੇ ਵੱਖਰੇ ਭੇਸ ਬਣਾਉਂਦੇ ਨੇ। ਉਹ ਬਿਲਕੁਲ ਇਸ ਤਰ੍ਹਾਂ ਜਿਵੇਂ ਇੱਕ ਸਵਾਂਗੀ ਸਵਾਂਗ ਰਚਦਾ ਹੈ। ਪਿਕਚਰਾਂ 'ਚ ਕੰਮ ਕਰਨ ਵਾਲੇ ਉਹੀ ਬੰਦਾ ਹੁੰਦਾ, ਕਦੇ ਉਹ ਰਾਜਾ ਹੁੰਦਾ, ਕਦੇ ਭਿਖਾਰੀ ਹੁੰਦਾ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਪਰ ਜੋ ਉਹ ਹੈ ਅਸਲ ਵਿੱਚ ਉਹ ਉਹ ਹੀ ਹੈ। ਉਹਦਾ ਭੇਖ ਜਿਹੜਾ ਹੈ ਉਹ ਕਿਸੇ ਕੰਮ ਦਾ ਨਹੀਂ ਹੈ। ਭੇਖ ਨਾਲ ਧਰਮ ਦਾ ਕੋਈ ਸੰਬੰਧ ਨਹੀਂ ਹੈ ਜੀ।
ਨਟੁਆ ਭੇਖ ਦਿਖਾਵੈ ਬਹੁ ਬਿਧ, ਕਹਿੰਦੇ ਜਿਸ ਤਰ੍ਹਾਂ ਨਟਬਾਜੀ ਪਾਉਣ ਵਾਲਾ ਬਹੁ ਰੂਪੀਆ ਵੱਖਰੇ ਵੱਖਰੇ ਭੇਸ ਧਾਰਨ ਕਰਦਾ ਹੈ, ਜੈਸਾ ਹੈ ਉਹ ਤੈਸਾ ਰੇ, ਪਰ ਅੰਦਰੋਂ ਜੋ ਜਿਹੋ ਜਿਹਾ ਹੈ ਉਹ ਤੇ ਉਹੋ ਜਿਹਾ ਰਹੇਗਾ ਜੀ। ਜਿਹੋ ਜਿਹਾ ਸੁਭਾਅ ਹੈ, ਜਿਹੋ ਜਿਹੇ ਕਰਮ ਨੇ, ਉਹ ਤਾਂ ਫਿਰ ਉਹੀਓ ਰਹਿਣਗੇ। ਅਨਕ ਜੋਨ ਭਰਮਿਓ ਭਰਮ ਭੀਤਰ, ਇਹਨਾਂ ਕਰਮਾਂ ਕਰਕੇ, ਇਹਨਾਂ ਕਰਮ ਕਾਂਡਾਂ ਕਰਕੇ ਅਨੇਕਾਂ ਜੋਨਾਂ ਭੁਗਤਦਾ। ਸੁਖ ਨਾਹੀ ਪ੍ਰਵੇਸ਼ਾ ਰੇ, ਭਾਈ ਸੁੱਖਾਂ ਦਾ ਪ੍ਰਵੇਸ਼ ਹੋ ਹੀ ਨਾ ਸਕਿਆ। ਜੋ ਆਨੰਦ ਉਹਨੂੰ ਚਾਹੀਦਾ ਸੀ, ਇਹ ਬਾਹਰਲੇ ਭੇਖ ਦਿਖਾਉਣ ਨਾਲ ਉਹ ਆਨੰਦ ਪ੍ਰਾਪਤ ਨਾ ਹੋ ਸਕਿਆ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਰੇ। ਸੱਚੇ ਪਾਤਸ਼ਾਹ ਸੰਬੋਧਨ ਹੋਏ ਕਿ ਐ ਸੱਜਣੋ, ਐ ਸੰਤ ਜਨੋ, ਐ ਮੇਰੇ ਮਿੱਤਰੋ, ਇੱਕ ਗੱਲ ਧਿਆਨ ਨਾਲ ਸੁਣ ਲਓ। ਪਾਤਸ਼ਾਹ ਕਹਿੰਦੇ ਭਾਈ ਹਰੀ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਹੀ ਵਿਅਰਥ ਹੈ, ਅਨੀਤ ਹੈ, ਨੀਤੀ ਤੋਂ ਉਲਟ ਹੈ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਤੇ ਜਿਨ੍ਹਾਂ ਗੁਰਮੁਖਾਂ ਨੇ ਸਾਧ ਸੰਗਤ ਵਿੱਚ ਆ ਕੇ, ਸਾਧ ਸੰਗਤ ਨੂੰ ਮਹਾਰਾਜ ਬਹੁਤ ਵੱਡਾ ਰੁਤਬਾ ਦਿੰਦੇ ਨੇ ਕਿ ਸੰਗਤ ਵਿੱਚ ਆ ਕੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਉਸ ਪ੍ਰਭੂ ਦੇ ਗੁਣਾਂ ਨੂੰ ਗਾਇਨ ਕੀਤਾ ਹੈ, ਆਪਣੀ ਸੁਰਤ ਸ਼ਬਦ ਨਾਲ ਜੋੜੀ ਹੈ, ਉਹਨਾਂ ਨੇ ਇਹ ਮਨੁੱਖਾ ਜਨਮ ਜਿਹੜਾ ਕਿ ਬਹੁਤ ਮਹਿੰਗਾ ਹੈ, ਪਦਾਰਥ ਹੈ, ਇਹ ਮਨੁੱਖਾ ਜਨਮ ਦੀ ਇਸ ਬਾਜੀ ਨੂੰ ਉਹ ਜਿੱਤ ਕੇ ਗਏ ਨੇ। ਨਹੀਂ ਤੇ ਅਸੀਂ ਹਾਰ ਗਏ ਇੱਥੇ ਹੀ। ਉਹ ਜਿੱਤ ਕੇ ਗਏ ਨੇ ਜਿਨ੍ਹਾਂ ਨੇ ਉਸ ਪ੍ਰਭੂ ਨਾਲ ਗੁਣਾਂ ਦੀ ਸਾਂਝ ਪਾਈ ਹੈ, ਬਾਹਰਲੇ ਵਿਖਾਵਿਆਂ ਨਾਲ ਨਹੀਂ, ਪਖੰਡ ਕਰਨ ਨਾਲ ਨਹੀਂ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਰਹਾਉ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਣ ਬਿਦ ਤਰੀਐ ਰੇ। ਘੂਮਣ ਘੇਰ ਅਗਾਹ ਗਾਖਰੀ, ਗੁਰ ਸ਼ਬਦੀ ਪਾਰ ਉਤਰੀਐ ਰੇ। ਜਗਿਆਸੂਆਂ ਦਾ ਸਵਾਲ ਹੈ, ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਇਸ ਬ੍ਰਹਮ ਦੀ ਮਾਇਆ ਜਿਹੜੀ ਹੈ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ, ਇਹ ਤ੍ਰੈ ਗੁਣਾਂ ਵਿੱਚ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਕਹੋ ਕਵਣ ਬਿਦ ਤਰੀਐ ਰੇ, ਦੱਸੋ ਜੀ ਫਿਰ ਕਿਹੜੀ ਵਿਧੀ ਹੈ, ਕਿਹੜਾ ਤਰੀਕਾ ਹੈ ਅਸੀਂ ਇਸ ਮਾਇਆ ਤੋਂ ਪਾਰ ਹੋ ਜਾਈਏ। ਜੋ ਇਹ ਨਜ਼ਰ ਆਉਂਦਾ ਸੱਚ ਨਹੀਂ ਹੈ, ਇਸ ਸੱਚ ਨੂੰ ਪ੍ਰਾਪਤ ਕਰਨ ਲਈ ਅਸੀਂ ਇਸ ਬ੍ਰਹਮ ਤੋਂ ਪਾਰ ਹੋ ਜਾਈਏ, ਅਸੀਂ ਪਾਰ ਬ੍ਰਹਮ ਨੂੰ ਜਾ ਮਿਲੀਏ।
ਘੁੰਮਣ ਘੇਰ ਅਥਾਹ ਗਾਖਰੀ, ਇਹ ਘੁੰਮਣ ਘੇਰੀ ਹੈ ਜਿਹਦਾ ਕੋਈ ਥਾਹ ਨਹੀਂ ਪਾਇਆ ਜਾ ਸਕਦਾ, ਇਹਨੂੰ ਪਾਰ ਕਰਨਾ ਬੜਾ ਗਾਖਰੀ ਹੈ, ਬੜਾ ਔਖਾ ਹੈ। ਸੱਚੇ ਪਾਤਸ਼ਾਹ ਉੱਤਰ ਦਿੰਦੇ ਨੇ, ਭਾਈ ਗੁਰ ਸ਼ਬਦੀ ਪਾਰ ਉਤਰੀਐ ਰੇ। ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਉਪਦੇਸ਼ ਨਾਲ ਇਸ ਨੂੰ ਪਾਰ ਹੋਇਆ ਜਾ ਸਕਦਾ ਹੈ। ਇੱਕੋ ਇੱਕ ਤਰੀਕਾ ਹੈ, ਗੁਰੂ ਕਾ ਸ਼ਬਦ, ਗੁਰੂ ਕੀ ਬਾਣੀ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਏ ਜਾਨਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਨਕ ਪਤਿਆਨਾ ਰੇ। ਮਹਾਰਾਜ ਨੇ ਇਕੱਲਾ ਪੜ੍ਹਨ ਨੂੰ ਨਹੀਂ ਕਿਹਾ, ਕਹਿੰਦੇ ਮਹਾਰਾਜ ਨੇ ਬਾਣੀ ਨੂੰ ਪੜ੍ਹ ਕੇ ਵਿਚਾਰੋ, ਖੋਜੋ ਭਾਈ। ਖੋਜਤ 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 ਖੋਜ ਵਿਚਾਰਿਓ, ਤਤ ਨਾਨਕ ਏ ਜਾਨਾ ਰੇ। ਖੋਜ ਖੋਜ ਕੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਤਤ ਨਿਕਲਿਆ, ਇਹ ਅਸਲੀਅਤ ਸਾਹਮਣੇ ਆਈ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਨਕ ਪਤਿਆਨਾ ਰੇ। ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸਿਮਰ ਸਿਮਰ ਕੇ ਉਹ ਨਾਮ ਦਾ ਖਜ਼ਾਨਾ ਜਿਹੜਾ ਕਿ ਅਮੋਲਕ ਹੈ, ਜਿਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਅਮੁੱਲ ਗੁਣ, ਅਮੁੱਲ ਵਾਪਾਰ, ਅਮੁੱਲ ਵਪਾਰੀਏ, ਅਮੁੱਲ ਭੰਡਾਰ, ਅਮੁੱਲ ਆਵੈ, ਅਮੁੱਲ ਲੈ ਜਾਏ, ਅਮੁੱਲ ਭਾਏ, ਅਮੁੱਲਾ ਸਮਾਏ। ਉਹਨੂੰ ਸਿਮਰਦਾ ਸਿਮਰਦਾ ਮਨ ਮੋਤੀ ਹੋ ਗਿਆ, ਮਨ ਵੀ ਨਿਰਮੋਲ ਹੋ ਗਿਆ ਤੇ ਮਨ ਪਤੀਜ ਗਿਆ, ਮਨ ਨੂੰ ਯਕੀਨ ਆ ਗਿਆ। ਕਿਉਂਕਿ ਬਾਣੀ ਨੂੰ ਪੜ੍ਹ ਕੇ ਖੋਜ ਕੇ ਹੀ ਇਹ ਮਨ ਸਥਿਰ ਹੋ ਸਕਦਾ ਹੈ, ਟਿਕ ਸਕਦਾ ਹੈ। ਮਹਾਰਾਜ ਕਹਿੰਦੇ ਇੱਕੋ ਇੱਕ ਤਰੀਕਾ ਹੈ, ਬਾਣੀ ਨੂੰ ਪੜ੍ਹੋ, ਵਿਚਾਰੋ ਤੇ ਖੋਜੋ ਭਾਈ। ਆਸਾ ਮਹੱਲਾ ਪੰਜਵਾਂ ਦੋਪਦੇ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਨਾਮ ਰੰਗ ਏ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ। ਅਗਲਾ ਸ਼ਬਦ ਮਹਾਰਾਜ ਨੇ ਦੋ ਪਦਿਆਂ ਦਾ ਬਖਸ਼ਿਸ਼ ਕੀਤਾ ਕਿ ਗੁਰੂ ਨੇ ਕਿਰਪਾ ਕੀਤੀ, ਮੇਰੇ ਮਨ ਵਿੱਚ ਵਸ ਗਿਆ। ਜਦੋਂ ਮੈਂ ਖੋਜਿਆ, ਪੜ੍ਹਿਆ, ਵਿਚਾਰਿਆ, ਉਹ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦੇ ਗੁਣ ਮੇਰੇ ਹਿਰਦੇ 'ਚ ਵਸ ਗਏ। ਜੋ ਮੰਗੋ ਸੋ ਪਾਵੋ ਰੇ। ਹੁਣ ਮੈਂ ਜੋ ਮੰਗਦਾ ਉਹ ਮੈਨੂੰ ਮਿਲ ਜਾਂਦਾ ਹੈ। ਜੋ ਮੰਗੋ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੈ। ਪਰ ਉਹਨਾਂ ਲਈ ਹੈ ਜਿਨ੍ਹਾਂ ਨੇ ਖੋਜਿਆ, ਪੜ੍ਹਿਆ, ਵਿਚਾਰਿਆ, ਆਪਣੇ ਜੀਵਨ ਵਿੱਚ ਬਦਲਾਅ ਲਿਆਂਦਾ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਨਾਮ ਦਾ ਰੰਗ ਚੜ੍ਹਿਆ, ਇਹ ਮਨ ਤ੍ਰਿਪਤ ਗਿਆ। ਹੁਣ ਇਸ ਮਨ ਦੀ ਕੋਈ ਭੁੱਖ ਨਹੀਂ ਹੈ, ਇਹ ਮਨ ਦੀਆਂ ਭੁੱਖਾਂ ਖਤਮ ਹੋ ਗਈਆਂ।
ਬਹੁਰ ਨ ਕਤਮੂ ਧਾਵੋ ਰੇ। ਹੁਣ ਇਹ ਮਨ ਇੱਧਰ ਉੱਧਰ ਨਹੀਂ ਦੌੜਦਾ, ਹੁਣ ਭੱਜਣੋਂ ਹਟ ਗਿਆ, ਹੁਣ ਆਪਣੇ ਨਿੱਜ ਘਰ ਵਿੱਚ ਸਥਿਰ ਹੋ ਗਿਆ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਖਿਨ ਮੈਂ ਥਾਪੋ ਥਾਪਣ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਰਹਾਉ ਦੀ ਇਸ ਪੰਕਤੀ 'ਚ ਮਹਾਰਾਜ ਮਨ ਨੂੰ ਸੰਬੋਧਨ ਨੇ ਕਿ ਮਨਾ, ਜਿਹੜਾ ਸਾਡਾ ਠਾਕੁਰ ਹੈ, ਸਾਡਾ ਮਾਲਕ ਹੈ, ਉਹ ਸਭ ਤੋਂ ਉੱਚਾ ਹੈ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਇਸ ਕਰਕੇ ਮੈਂ ਤੇ ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਗਾਉਂਦਾ ਹਾਂ, ਉਹਦੇ ਗੁਣਾਂ ਦਾ ਗਾਇਨ ਕਰਦਾ ਹਾਂ, ਸਿਮਰਦਾ ਹਾਂ, ਯਾਦ ਕਰਦਾ ਹਾਂ। ਖਿਨ ਮੈਂ ਥਾਪੋ ਥਾਪਣ ਹਾਰਾ, ਉਹ ਤੇ ਇੱਕ ਸਕਿੰਟ ਲਾਉਂਦਾ ਜੀ, ਥਾਪ ਦਿੰਦਾ ਤੇ ਉਥਾਪ ਦਿੰਦਾ, ਬਣਾ ਦਿੰਦਾ ਤੇ ਢਾਹ ਦਿੰਦਾ, ਨੀਚੇ ਊਚ ਕਰ ਦਿੰਦਾ, ਚੜ੍ਹੇ ਆਕਾਸ਼ ਗਿਰਾ ਦਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਜੇ ਡਰਨਾ ਹੀ ਤੇ ਉਹ ਤੋਂ ਡਰ, ਉਹ ਸਤਿਕਾਰ ਭਰਿਆ ਡਰ ਆਪਣੇ ਹਿਰਦੇ ਵਿੱਚ ਰੱਖ। ਮਨਾ, ਤੈਨੂੰ ਮੈਂ ਇਹ ਨਹੀਂ ਡਰਾ ਰਿਹਾ ਕਿ ਤੂੰ ਡਰ, ਤੈਨੂੰ ਇਸ ਕਰਕੇ ਡਰਾ ਰਿਹਾ ਕਿ ਉਹਦੇ ਕੋਲੋਂ ਡਰ, ਇਹ ਦੁਨੀਆ ਕੋਲੋਂ ਨਾ ਡਰ। ਨਿਰਭਉ ਜਪੈ ਸਗਲ ਭਉ ਮਿਟੈ। ਇਹ ਦੁਨੀਆ ਤੋਂ ਨਾ ਡਰ। ਅਸੀਂ ਡਰੀ ਜਾਂਦੇ, ਅਸੀਂ ਤੇ ਗ੍ਰਹਿਾਂ ਤੋਂ ਡਰੀ ਜਾਂਦੇ ਹਾਂ। ਸ਼ਨੀ ਆ ਗਿਆ, ਹੁਣ ਬੁੱਧ ਆ ਗਿਆ, ਹੁਣ ਕੇਤੂ ਆ ਗਿਆ, ਹੁਣ ਰਾਹੂ ਆ ਗਿਆ, ਇਹ ਤਾਂ ਆਉਂਦੇ ਜਾਂਦੇ ਰਹਿਣਗੇ ਜੀ। ਤੇ ਜਿਨ੍ਹਾਂ ਨੇ ਇੱਕ ਅਕਾਲ ਪੁਰਖ ਤੋਂ ਬਿਨਾਂ ਜਿਹੜੇ ਹੋਰ ਕਿਸੇ ਤੋਂ ਨਹੀਂ ਡਰਦੇ, ਉਹ ਨਿਰਭਉ ਹੋ ਗਏ, ਉਹ ਆਪਣੇ ਜੀਵਨ ਦੀ ਬਾਜੀ ਫਿਰ ਜਿੱਤ ਕੇ ਜਾਂਦੇ ਨੇ। ਰਹਾਉ ਜਬ ਦੇਖੋ ਪ੍ਰਭ ਆਪਣਾ ਸੁਆਮੀ, ਤੋ ਅਵਰੈ ਚਿਤ ਨ ਪਾਵੋ ਰੇ। ਜਦ ਮੈਂ ਆਪਣੇ ਮਾਲਕ ਨੂੰ ਵੇਖ ਲਿਆ ਇਨ ਅੱਖਾਂ ਨਾਲ, ਮਹਿਸੂਸ ਕੀਤਾ ਹਿਰਦੇ ਤੋਂ, ਤੇ ਮਹਾਰਾਜ ਕਹਿੰਦੇ ਹੁਣ ਮੈਂ ਹੋਰ ਕਿਸੇ ਨੂੰ ਆਪਣੇ ਚਿੱਤ ਵਿੱਚ ਲਿਆਉਂਦਾ ਹੀ ਨਹੀਂ, ਚੇਤਾ ਆਉਂਦਾ ਹੀ ਨਹੀਂ ਕਿਸੇ ਦਾ। ਹੁਣ ਮਨ ਇੱਧਰ ਉੱਧਰ ਭੱਜਣੋਂ ਹਟ ਗਿਆ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭਰਮ ਭਉ ਮੇਟ ਲਿਖਾਵੋ ਰੇ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਉਸ ਪ੍ਰਭੂ ਨੇ ਆਪ ਕਿਰਪਾ ਕੀਤੀ, ਸਾਨੂੰ ਆਪਣੇ ਦਰ ਤੇ ਪਹਿਰਾਇਆ। ਸਿਰੋਂ ਪਾਉ ਦੇਣਾ ਹੁੰਦਾ, ਆਪ ਕਿਰਪਾ ਕੀਤੀ, ਸਾਡੇ ਔਗੁਣ ਢੱਕ ਦਿੱਤੇ। ਇਹ ਭਰਮ ਭਉ ਨਾ ਅੰਦਰ ਹੁਣ ਭਰਮ ਹੈ, ਨਾ ਭੁਲੇਖਾ ਕੋਈ, ਨਾ ਹੀ ਕਿਸੇ ਕਿਸਮ ਦਾ ਕੋਈ ਡਰ ਹੈ। ਇਹ ਭਰਮ ਭਉ ਨੂੰ ਮੇਟ ਕੇ ਮੈਂ ਉਸ ਨੂੰ ਯਾਦ ਕਰਦਾ ਹਾਂ, ਸਿਮਰਦਾ ਹਾਂ, ਉਹਦਾ ਵਖਿਆਨ ਕਰਦਾ ਹਾਂ। ਆਸਾ ਮਹੱਲਾ ਪੰਜਵਾਂ। ਚਾਰ ਬਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਲ ਤਲੀ ਰੇ।
ਸੁੰਦਰ ਸੁਘੜ ਸਰੂਪ ਸਿਆਣੇ, ਪੰਚੋਂ ਹੀ ਮੋਹਿ ਛਲੀ ਰੇ। ਪਰ ਦੂਜੇ ਪਾਸੇ ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਇਹ ਹੰਕਾਰ। ਮਹਾਰਾਜ ਕਹਿੰਦੇ ਚਾਰ ਵਰਨ ਚੌਹਾਂ ਕੇ ਮਰਦਨ, ਚਾਰ ਵਰਨ ਮੰਨੇ ਗਏ ਨੇ ਸਾਡੇ ਜੀ, ਬ੍ਰਾਹਮਣ, ਖੱਤਰੀ, ਸੂਦ, ਵੈਸ਼। ਕਹਿੰਦੇ ਚਾਰਾਂ ਨੂੰ ਦਲਿਆ ਇਹਨਾਂ ਨੇ। ਖਟ ਦਰਸ਼ਨ ਕੇ ਕਰ ਤਲੀ ਰੇ। ਛੇ ਸ਼ਾਸਤਰ ਨੇ, ਕਹਿੰਦੇ ਉਹ ਵੀ ਇਹਨਾਂ ਨੇ ਦਲੇ ਨੇ, ਉਹ ਵੀ ਤਲ ਦਿੱਤੇ ਇਹਨਾਂ ਨੇ। ਸੁੰਦਰ ਸੁਘੜ ਸਰੂਪ ਸਿਆਣੇ, ਆਪਣੇ ਆਪ ਨੂੰ ਸੁੰਦਰ ਕਹਾਉਣ ਵਾਲੇ, ਡੂੰਘੀ ਸੋਚ ਵਾਲੇ, ਬੜੇ ਵੱਡੇ ਵਿਦਵਾਨ, ਬੜੇ ਵੱਡੇ ਸਿਆਣੇ। ਪੰਚੋਂ ਹੀ ਮੋਹ ਛਲੀ ਰੇ, ਪੰਜਾਂ ਨੂੰ ਹੀ ਮੋਹ ਵਿੱਚ ਪਾ ਕੇ ਇਹਨਾਂ ਨੇ ਛਲਿਆ, ਧੋਖਾ ਦਿੱਤਾ ਹੈ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਬੜੇ ਬੜੇ ਵਿਦਵਾਨ ਇਹਨਾਂ ਪੰਜਾਂ ਨੇ ਦਲੇ ਨੇ, ਆਪਣੇ ਪੈਰ ਥੱਲੇ ਰੱਖੇ ਨੇ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਏ ਕਲੀ ਰੇ। ਮਹਾਰਾਜ ਜੀ ਕਹਿੰਦੇ ਫਿਰ ਕੌਣ ਹੈ ਇਹੋ ਜਿਹਾ ਮਹਾਬਲੀ ਸੂਰਮਾ ਜਿਨ੍ਹਾਂ ਨੇ ਇਹਨਾਂ ਪੰਜਾਂ ਨੂੰ ਆਪਣੇ ਕਾਬੂ ਵਿੱਚ ਕੀਤਾ ਹੈ, ਕਾਮ ਨੂੰ, ਕ੍ਰੋਧ ਨੂੰ, ਲੋਭ ਨੂੰ, ਮੋਹ ਨੂੰ, ਹੰਕਾਰ ਨੂੰ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਜਿਨ੍ਹਾਂ ਨੇ ਪੰਜਾਂ ਨੂੰ ਮਾਰ ਕੇ ਦਲ ਦਿੱਤਾ, ਪੂਰੀ ਤਰ੍ਹਾਂ ਆਪਣੇ ਕਾਬੂ ਵਿੱਚ ਕਰ ਲਿਆ, ਸੋ ਪੂਰਾ ਇਹ ਕਲੀ ਰੇ। ਇਸ ਕਲਯੁਗ ਦੇ ਵਿੱਚ ਉਹ ਗੁਰਮੁਖ ਪੂਰਾ ਹੈ ਭਾਈ, ਉਹ ਪੂਰਨ ਹੈ, ਪੂਰਨ ਮਹਾਨ ਪੁਰਸ਼ ਹੈ ਜਿਹਨੇ ਪੰਜਾਂ ਨੂੰ ਆਪਣੇ ਕਾਬੂ ਵਿੱਚ ਕੀਤਾ ਹੈ। ਰਹਾਉ। ਵੱਡੀ ਕੌਮ ਵਸ ਭਾਗੈ ਨਾਹੀ, ਮੋਹਕਮ ਫੌਜ ਹਠਲੀ ਰੇ। ਮਹਾਰਾਜ ਕਹਿੰਦੇ ਇਕੱਲੇ ਪੰਜ ਹੀ ਨਹੀਂ, ਬੜੀ ਵੱਡੀ ਫੌਜ ਹੈ ਇਹ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਪੰਜ ਆਪਾਂ ਜਾਣਦੇ ਹਾਂ, ਪਰ ਜਿਹੜੀਆਂ ਆਸ਼ਾਵਾਂ, ਤ੍ਰਿਸ਼ਨਾਵਾਂ, ਈਰਖਾ, ਬਖੀਲੀ, ਹਉਮੈ, ਮੈਂ ਮੇਰੀ ਤਾਤ ਪਰਾਈ, ਇਹ ਟੋਟਲ 25 ਬਣਦੇ ਨੇ ਜੀ। ਇਹ 25 ਦੀ ਫੌਜ ਅੰਦਰ ਤੁਰੀ ਫਿਰਦੀ ਜੀ ਸਾਡੇ। ਉੱਥੇ ਫਿਰ ਇਕੱਲਾ ਕੀ ਕਰੇਗਾ? ਹਾਂ, ਮਹਾਰਾਜ ਕਹਿੰਦੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ ਤਾਂ ਹੀ ਹੈ। ਵੱਡੀ ਕੌਮ ਵਸ ਭਾਗੈ ਨਾਹੀ, ਭੱਜਦੇ ਨਹੀਂ ਕਹਿੰਦੇ ਇਹ ਇੰਨੀ ਛੇਤੀ, ਮਾੜੀ ਮੋਟੀਆਂ ਗੱਲਾਂ ਬਾਤਾਂ ਨਾਲ ਕੋਈ ਨਹੀਂ ਭੱਜਦੇ, ਇਹ ਬੜੇ ਬਲੀ ਨੇ। ਮੋਹਕਮ ਫੌਜ ਹਠਲੀ ਰੇ, ਇਹਨਾਂ ਦੀ ਫੌਜ ਬੜੀ ਹਠ ਵਾਲੀ ਹੈ, ਢੀਠ ਫੌਜ ਹੈ, ਜਾਂਦੇ ਨਹੀਂ ਅੰਦਰੋਂ ਇਹ। ਕਹੋ ਨਾਨਕ ਜਿਨ ਜਨ ਨਿਰਦਲਿਆ, ਸਾਧ ਸੰਗ ਕੈ ਝਲੀ ਰੇ।
ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਫਿਰ ਇਹਨਾਂ ਨੂੰ ਨਿਰਦਲਿਆ ਕੀਤਾ ਹੈ ਨਾ, ਪੈਰਾਂ ਥੱਲੇ ਦਲਿਆ, ਉਹਨਾਂ ਨੇ ਇੱਕੋ ਤਰੀਕਾ ਵਰਤਿਆ, ਸਾਧ ਸੰਗ ਵਿੱਚ ਆ ਕੇ। ਸੰਗਤ ਨੂੰ ਮਹਾਰਾਜ ਨੇ ਬਹੁਤ ਵੱਡਾ ਰੁਤਬਾ ਦਿੱਤਾ ਹੈ ਕਿ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖਾਂ ਨੇ ਆਪਣੇ ਜੀਵਨ ਨੂੰ ਬਦਲਿਆ ਤੇ ਇਹਨਾਂ ਪੰਜਾਂ ਨੂੰ ਪੈਰਾਂ ਥੱਲੇ ਰੱਖਿਆ ਹੈ। ਇਸ ਕਰਕੇ ਸੰਗਤ ਕਰਨੀ ਬਹੁਤ ਜ਼ਰੂਰੀ ਹੈ ਜੀ। ਸੰਗਤ ਵਿੱਚ ਆ ਕੇ ਹੀ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ ਹੈ, ਆਪਣੇ ਆਪ ਦਾ ਪਤਾ ਲੱਗਦਾ ਹੈ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਹੀ ਸਾਨੂੰ ਆਪਣੇ ਜੀਵਨ ਦੀ ਜਾਂਚ ਸਮਝ ਆਉਂਦੀ ਹੈ। ਆਸਾ ਮਹੱਲਾ ਪੰਜਵਾਂ। ਨੀਕੀ ਜੀ ਕੀ ਹਰ ਕਥਾ, ਊਤਮ ਆਨ ਸਗਲ ਰਸ ਫੀਕੀ ਰੇ। ਫਿਰ ਮਹਾਰਾਜ ਨੇ ਸਮਝਾਇਆ ਕਿ ਇੱਕੋ ਇੱਕ ਤਰੀਕਾ ਹੈ। ਅਗਲੇ ਸ਼ਬਦ ਵਿੱਚ ਤਰਤੀਬਵਾਰ ਦੱਸਦੇ ਆ ਰਹੇ ਨੇ ਕਿ ਸਭ ਤੋਂ ਉੱਤਮ ਜਿਹੜੀ ਹੈ ਹਰ ਕੀ ਕਥਾ ਹੈ, ਜੋ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ, ਆਪਾਂ ਬੋਲ ਰਹੇ ਹਾਂ, ਬੜੀ ਕਿਰਪਾ ਹੈ ਮਹਾਰਾਜ ਆਪ ਕਰਵਾ ਰਹੇ ਨੇ। ਕੀਰਤਨ ਨਿਰਮੋਲਕ ਹੀਰਾ ਹੈ, ਸਿਮਰਨ ਜਿਹੜਾ ਹੈ ਉਹ ਬਹੁਤ ਵੱਡਾ ਖਜ਼ਾਨਾ ਹੈ, ਪਰ ਸਭ ਤੋਂ ਉੱਤਮ ਹਰ ਕੀ ਕਥਾ ਹੈ। ਬਾਣੀ ਦੇ ਸ਼ਬਦ ਦੀ ਵਿਚਾਰ ਜਿਹੜੀ ਹੈ ਇਹ ਸਭ ਤੋਂ ਉੱਤਮ ਦੱਸੀ ਮਹਾਰਾਜ ਨੇ। ਨੀਕੀ ਜੀ ਕੀ ਹਰ ਕੀ ਕਥਾ, ਇਸ ਜੀਵ ਵਾਸਤੇ ਹਰੀ ਕੀ ਕਥਾ, ਬਾਣੀ ਦੀ ਵਿਚਾਰ ਜਿਹੜੀ ਹੈ ਉੱਤਮ ਹੈ। ਆਨ ਸਗਲ ਰਸ ਫੀਕੀ ਰੇ, ਇਹਦੇ ਸਾਹਮਣੇ ਬਾਕੀ ਰਸ ਸਾਰੇ ਫਿੱਕੇ ਰਹਿ ਜਾਂਦੇ ਨੇ। ਰਹਾਉ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨਾ ਕਿਛ ਲਾਇਕੀ ਰੇ। ਬੜੇ ਬੜੇ ਵੱਡੇ ਰਿਸ਼ੀ ਮੁਨੀ, ਸੰਤ ਮਹੰਤ, ਮਹਾਤਮਾ, ਧੁਨ ਪੈਦਾ ਕਰਨ ਵਾਲੇ ਸੇਵਕ, ਸਭ ਨੇ ਹੀ ਇਹ ਗੱਲ ਕਹੀ ਆਖੀ ਕਿ ਹਰ ਕੀ ਕਥਾ ਜਿਹੜੀ ਹੈ ਉਹ ਸਭ ਤੋਂ ਉੱਤਮ ਹੈ। ਸਾਰਿਆਂ ਨੇ ਇਹਨੂੰ ਲਾਇਕ ਕੀਤਾ ਹੈ, ਇਹਦੇ ਬਰਾਬਰ ਹੋਰ ਕੋਈ ਨਹੀਂ ਹੈ। ਬਿਖਾਰੀ ਨਿਰਾਰੀ ਅਪਾਰੀ ਸਹਿਜਾਰੀ, ਸਾਧ ਸੰਗ ਨਾਨਕ ਪੀਕੀ ਰੇ। ਇਹ ਵਿਖੇ ਵਿਕਾਰਾਂ ਨੂੰ ਦੂਰ ਕਰਨ ਵਾਲੀ ਹੈ, ਨਿਆਰਾਪਨ ਵਾਲੀ ਹੈ, ਅਪਾਰੀ ਹੈ ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਸਹਿਜ ਪੈਦਾ ਕਰਨ ਵਾਲੀ ਹੈ ਇਹ ਕਥਾ। ਸਾਧ ਸੰਗ ਨਾਨਕ ਪੀਕੀ ਰੇ। ਤੇ ਜਿਨ੍ਹਾਂ ਨੇ ਫਿਰ ਸਾਧ ਸੰਗ, ਗੁਰੂ ਦਾ ਸੰਗ ਕੀਤਾ ਹੈ, ਸੰਗਤ ਵਿੱਚ ਆ ਕੇ ਮਿਲ ਕੇ ਬੈਠ ਕੇ ਬਾਣੀ ਦੀ ਵਿਚਾਰ ਕੀਤੀ ਤੇ ਸੁਣੀ ਹੈ ਮਹਾਰਾਜ ਨੇ, ਉਹਨਾਂ ਨੇ ਹੀ ਇਹ ਨਾਮ ਰਸ ਨੂੰ ਪੀਤਾ ਹੈ। ਉਹ ਹੀ ਇਸ ਨਾਮ ਰਸ ਨੂੰ ਪੀ ਸਕਦੇ ਨੇ। ਇਹ ਹਰ ਕੀ ਕਥਾ ਸਭ ਤੋਂ ਉੱਤਮ ਕਥਾ ਹੈ। ਸਤਿਗੁਰਾਂ ਨੇ ਬੜੀ ਬਖਸ਼ਿਸ਼ ਕੀਤੀ ਹੈ, ਉਹ ਆਪ ਕਰਵਾ ਰਹੇ ਹਨ। ਕਦੇ ਕਦੇ ਮੈਂ ਮਹਿਸੂਸ ਕਰਦਾ, ਕਿਉਂਕਿ ਅਸੀਂ ਆਉਂਦੇ ਹਾਂ ਇੱਥੇ, ਦਾਸ ਕੋਈ ਕਥਾਵਾਚਕ ਨਹੀਂ ਹੈ, ਇੱਕ ਪਹਿਲੀ ਦਾ ਬੱਚਾ ਆਪਣੇ ਟੀਚਰ ਨੂੰ ਸੁਣਾਉਣ ਵਾਸਤੇ ਆਉਂਦਾ ਹੈ ਬਸ। ਅਸੀਂ ਤੇ ਇੱਥੇ ਬੈਠ ਕੇ ਗੁਰੂ ਦੀ ਗੋਦ ਵਿੱਚ ਪੰਚਮ ਪਾਤਸ਼ਾਹ ਦੇ ਬੋਲ ਨੇ, ਬੋਲਦੇ ਉਹ ਨੇ, ਜਰੀਏ ਅਸੀਂ ਹਾਂ ਬਸ। ਅਸੀਂ ਤੇ ਇੱਕ ਜਰੀਆ ਹਾਂ, ਬੋਲ ਸਤਿਗੁਰਾਂ ਦੇ ਨੇ। ਫਿਰ ਜਿਹੋ ਜਿਹੀ ਉਹ ਮੱਤ ਦਿੰਦਾ, ਉਹ ਕਥਾ ਕਰਵਾ ਲੈਂਦਾ ਜੀ। ਉਹ ਸਾਡੇ ਅੰਦਰ ਸੋਝੀ ਪੈਦਾ ਕਰ ਦਿੰਦਾ, ਉਹ ਨਾਮ ਰਸ ਪੈਦਾ ਕਰਦਾ, ਉਹ ਆਪ ਕਰਦਾ ਹੈ। ਇਹ ਬੰਦੇ ਦੇ ਵੱਸ ਵਿੱਚ ਨਹੀਂ ਹੈ ਜੀ ਕੋਈ। ਜੇ ਕੋਈ ਕਹੇ ਕਿ ਮੈਂ ਕਰ ਦਿਆਂਗਾ, ਇਹ ਤੇ ਅਕਥ ਕਥਾ ਹੈ, ਇਹ ਅਕਥ ਕਥਾ ਹੈ ਜੀ, ਇਹਨੂੰ ਕਥਨਾ ਬਹੁਤ ਔਖਾ ਹੈ। ਪਰ ਉਹ ਆਪ ਕਿਰਪਾ ਕਰਕੇ, ਆਪ ਬਖਸ਼ਿਸ਼ ਕਰਕੇ ਅਸੀਂ ਜਿਸ ਸਥਾਨ ਤੇ ਬੈਠੇ ਹਾਂ, ਇਹ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਜੀ ਦਾ ਜੀ। ਉਹ ਤੇ ਗੂੰਗਿਆਂ ਕੋਲੋਂ ਕਰਵਾ ਲੈਂਦਾ ਹੈ, ਕਿਉਂਕਿ ਮਹਿਸੂਸ ਕਰਦਾ ਨਾਮ ਮੇਰਾ ਵੀ ਸੱਜਣ ਹੈ, ਉਹਨਾਂ ਨੂੰ ਵੀ ਛੱਜੂ ਕੋਲੋਂ ਹੀ ਕਰਵਾਏ ਸਨ। ਇੱਥੇ ਆ ਕੇ ਮਹਿਸੂਸ ਹੁੰਦਾ ਕਿ ਸਤਿਗੁਰਾਂ ਦਾ ਹੱਥ ਸਿਰ ਤੇ ਹੈ ਤਾਂ ਉਹ ਕਰਵਾ ਲੈਂਦਾ ਹੈ, ਨਹੀਂ ਤੇ ਬਾਣੀ ਬਹੁਤ ਔਖੀ ਹੈ, ਬੜੀ ਡੂੰਘੀ ਹੈ, ਬੜੀ ਵਿਚਾਰ ਵਾਲੀ। ਪਰ ਜਿੰਨੀ ਕੁ ਸਰਲ ਅਸੀਂ ਕਰ ਸਕਦੇ ਹਾਂ, ਜਿੰਨੀ ਸਾਨੂੰ ਸਮਝ ਆ ਜਾਏ ਜਲਦੀ, ਬਹੁਤੇ ਮਹਿੰਗੇ ਬੋਲ ਨੇ ਜਿਹੜੇ ਉਹ ਨਹੀਂ ਵਰਤਨੇ, ਆਮ ਭਾਸ਼ਾ ਵਿੱਚ, ਆਮ ਬੋਲੀ, ਸਰਲ ਭਾਸ਼ਾ 'ਚ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਇਹ ਕਥਾ ਜਿਹੜੀ ਹੈ, ਇਸ ਨੂੰ ਬਾਰੇ ਨੇ ਬਹੁਤ ਹੀ ਦਰਜਾ ਦਿੱਤਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਇਹ ਸਾਡੀ ਪਿਆਰੀ ਹੈ ਜੀ, ਇਹ ਅੰਮ੍ਰਿਤ ਦੀ ਧਾਰਾ ਹੈ। ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਗੁਰੂ ਨੇ ਬੜੀ ਕਿਰਪਾ ਕੀਤੀ, ਇਹ ਕਥਾ ਸਾਡੇ ਅੰਦਰ ਚੱਲ ਪਈ, ਇਹ ਵਿਚਾਰ ਸਾਡੇ ਅੰਦਰ ਚੱਲ ਪਿਆ। ਹੁਣ ਮਨ ਇੱਕ ਨਿਮਖ ਵਾਸਤੇ ਵੀ ਬਾਣੀ ਦੀ ਸ਼ਬਦ ਵਿਚਾਰ ਨੂੰ ਟਾਲਦਾ ਨਹੀਂ। ਹਰ ਵੇਲੇ ਬਾਣੀ ਅਸੀਂ ਜਿਹੜੀ ਪੜ੍ਹਦੇ ਹਾਂ, ਉਹਨੂੰ ਫਿਰ ਅਸੀਂ ਖੋਜਦੇ ਹਾਂ ਕਿ ਮਹਾਰਾਜ ਕਹਿਣਾ ਕੀ ਚਾਹੁੰਦੇ ਨੇ ਸਾਨੂੰ, ਕੀ ਕਿਹਾ ਹੈ ਸਾਨੂੰ, ਅਸੀਂ ਉਹ ਕਰਦੇ ਵੀ ਹਾਂ ਕਿ ਨਹੀਂ ਕਰਦੇ, ਜੋ ਸਾਨੂੰ ਹੁਕਮ ਹੋਇਆ, ਬਾਣੀ ਜੋ ਕਹਿ ਰਹੀ ਹੈ, ਅਸੀਂ ਉਹ ਕਰਦੇ ਵੀ ਹਾਂ ਕਿ ਨਹੀਂ ਹੈ। ਜਦੋਂ ਇਹ ਅਵਸਥਾ ਅੰਦਰ ਬਣ ਗਈ ਕਿ ਇੱਕ ਨਿਮਖ ਵੀ ਅੰਦਰੋਂ ਵਿਸਰਦਾ ਨਹੀਂ, ਹੁਣ ਮਨ ਇੱਧਰ ਨੂੰ ਖੁੱਭਦਾ ਜਾਂਦਾ ਅੰਦਰ ਹੌਲੀ ਹੌਲੀ। ਰਹਾਉ। ਦਰਸ਼ਨ ਪਰਸਨ ਹਰਸਨ ਸਰਸਨ, ਰੰਗ ਰੰਗੀ ਕਰਤਾਰੀ ਰੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਨੂੰ ਉਸ ਮਾਲਕ ਦੇ ਦਰਸ਼ਨ ਹੋਏ, ਪਰਸ ਗਏ ਅਸੀਂ, ਸਤਿਗੁਰਾਂ ਦੇ ਬੋਲ ਸਾਡੇ ਹਿਰਦੇ ਨੂੰ ਛੋਹ ਗਏ। ਸਰਸਨ ਮਨ ਜਿਹੜਾ ਹੈ ਰਸ ਨਾਲ ਭਰ ਗਿਆ। ਹਰਸਨ ਤੇ ਚੌਥੀ ਅਵਸਥਾ ਹੁਣ ਹਰਸ਼ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹੁਣ ਮਨ ਹਰਸ਼ ਹੈ ਅੰਦਰ। ਹਰਸ਼ ਦਾ ਭਾਵ ਹੁੰਦਾ ਮਨ ਖੁਸ਼ੀ ਨਾਲ, ਖੇੜੇ ਨਾਲ, ਆਨੰਦ ਨਾਲ ਭਰਿਆ ਹੋਇਆ ਹੈ। ਰੰਗ ਰੰਗੀ ਕਰਤਾਰੀ ਰੇ। ਇਸ ਕਥਾ ਨੇ ਇਸ ਜੀਵਾਤਮਾ ਨੂੰ ਉਸ ਕਰਤਾਰ ਦੇ ਰੰਗ ਵਿੱਚ ਰੰਗ ਦਿੱਤਾ। ਖਿਨ ਰਮ ਗੁਰਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰਹਾਰੀ ਰੇ। ਹੁਣ ਖਿਨ ਖਿਨ ਉਸ ਨੂੰ ਰਮਦਾ ਹੈ, ਸਿਮਰਦਾ ਹੈ। ਤੇ ਗੁਰਗਮ ਤੋਂ ਭਾਵ ਹੈ ਗੁਰੂ ਦਾ ਅਹਿਸਾਸ ਹੋ ਜਾਣਾ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਕਿ ਗੁਰੂ ਸਾਡੇ ਅੰਗ ਸੰਗ ਹੈ। ਇਹ ਕਥਾ ਗੁਰੂ ਸਾਹਿਬ ਆਪ ਨਾਲ ਬੈਠ ਕੇ ਸੁਣ ਰਹੇ ਨੇ, ਕਰਵਾ ਰਹੇ ਨੇ ਨਾਲ। ਅਸੀਂ ਤੇ ਇੱਕ ਜਰੀਆ, ਜਿਵੇਂ ਟੇਪ ਦੇ ਵਿੱਚ ਆਪਾਂ ਜਿਹੜੀ ਟੇਪ ਪਾ ਦਈਏ ਉਹੀ ਬੋਲੇਗੀ। ਗੁਰੂ ਨੇ ਆਪ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਮਹਾਰਾਜ ਨੇ ਇਸ ਅਵਸਥਾ ਤੱਕ ਲੈ ਆਏ। ਹਰ ਦਮ ਨਹਿ ਜਮ, ਹਰ ਦਮ ਇਸ ਤਰ੍ਹਾਂ ਇਹ ਅਵਸਥਾ ਬਣੀ ਰਹਿੰਦੀ ਹੈ। ਸਵਾਸ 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 ਨਾਮ ਜਿਹੜਾ ਉਹ ਚੱਲਦਾ, ਬਾਣੀ ਦੀ ਕੋਈ ਤੁਕ ਅੰਦਰ ਚੱਲਦੀ ਰਹਿੰਦੀ। ਹੁਣ ਜਮਾਂ ਦਾ ਕੋਈ ਡਰ ਨਹੀਂ ਹੈ। ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਇਹ ਹੰਕਾਰ, ਇਹ ਹਉਮੈ, ਇਹ ਈਰਖਾ, ਇਹ ਤ੍ਰਿਸ਼ਨਾਵਾਂ ਹੁਣ ਅੰਦਰ ਦਾਖਲ ਨਹੀਂ ਹੁੰਦੀਆਂ। ਹਰ ਕੰਠ ਨਾਨਕ ਉਰਹਾਰੀ ਰੇ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹ ਹਰੀ ਦਾ ਨਾਮ ਇਸ ਕੰਠ ਵਿੱਚ ਉਹਦਾ ਹਾਰ ਪੈ ਗਿਆ। ਉਸ ਪਰਮਾਤਮਾ ਦੇ ਨਾਮ, ਉਹਦੇ ਗੁਣ ਸਾਡੇ ਇਸ ਤਰ੍ਹਾਂ ਜਿਵੇਂ ਕਿਸੇ ਗਲ ਵਿੱਚ ਕੋਈ 9 ਲੱਖਾ ਹਾਰ ਪਾ ਦਿੱਤਾ ਹੋਵੇ, ਉਹ ਪਰਮਾਤਮਾ ਦੇ ਨਾਮ ਦੇ ਗੁਣ ਜਿਹੜੇ ਨੇ ਉਹ ਸਾਡੇ ਗਲ ਵਿੱਚ ਹੁਣ ਹਾਰ ਨੇ। ਸਾਨੂੰ ਮਹਿਸੂਸ ਹੁੰਦਾ ਹੈ ਕਿ ਉਹ ਸਾਡੇ ਅੰਗ ਸੰਗ ਹੈ, ਸਾਡੇ ਨਾਲ ਹੈ ਹਮੇਸ਼ਾ, ਉਹ ਸਾਡੇ ਕੋਲੋਂ ਬੁਲਵਾ ਰਿਹਾ ਹੈ, ਅਸੀਂ ਤੇ ਇੱਕ ਜਰੀਆ ਹਾਂ। ਹੁਣ ਕੋਈ ਜਮਾਂ ਦਾ ਡਰ ਨਹੀਂ ਹੈ। ਇਹ ਬਾਣੀ ਜਿਹੜੀ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਦੋਂ ਅਸੀਂ ਬਾਣੀ ਦੀ ਵਿਚਾਰ ਇਸ ਤਰ੍ਹਾਂ ਕਰਾਂਗੇ ਕਿ ਇਹ ਸਤਿਗੁਰਾਂ ਦੇ ਬੋਲ ਨੇ, ਸਾਡੇ ਨਹੀਂ ਹਨ ਜੀ, ਸਤਿਗੁਰਾਂ ਦੇ ਬੋਲ ਨੇ, ਬੋਲ ਸਤਿਗੁਰੂ ਰਹੇ ਨੇ ਪੰਚਮ ਪਾਤਸ਼ਾਹ, ਅਸੀਂ ਤੇ ਇੱਕ ਜਰੀਆ ਹਾਂ, ਕਿਉਂਕਿ ਉਹ ਸਾਡੇ ਵਿੱਚ ਹਾਜ਼ਰ ਨੇ, ਸਾਡੇ ਵਿੱਚ ਮੌਜੂਦ ਨੇ, ਅੰਗ ਸੰਗ ਨੇ। ਜਿਸ ਦਿਨ ਇਹ ਅਵਸਥਾ ਪ੍ਰਾਪਤ ਹੋਏਗੀ ਤੇ ਮਾਰੇ ਕਰੇ ਨਾਮ ਦਾ ਰੰਗ ਚੜ੍ਹ ਜਾਏਗਾ, ਉਹ ਰਸ ਜਿਹੜਾ ਹੈ ਨਾਮ ਦਾ ਉਹ ਆਏਗਾ, ਫਿਰ ਇਹ ਮਨ ਇੱਧਰ ਉੱਧਰ ਦੌੜਨੋਂ ਹਟ ਜਾਏਗਾ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਬਾਣੀ ਸਾਨੂੰ ਸਮਝ ਆ ਜਾਏ, ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ, ਅਸੀਂ ਬਾਣੀ ਬਣ ਜਾਈਏ, ਅਸੀਂ ਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਈਏ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ ਫਿਰ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।